i uh -huh. ਬੜੇ ਸੁਨਹਿਰੀ ਤਨਵਾਰੀ ਤੇ ਆਪੇ ਧਾਰਾਂ ਦੀ ਮੈਦਾਨੇ ਇਖਿਆਨ ਦੀ ਸੁਣਾਣੀ ਹੋਦਾ ਦਾਪਾ ਗੁਜ਼ਾਰਾ ਹੋਦਾ ਦਾਪਾ ਗੁਜ਼ਾਰਾ ਅੰਮੀ ਦੀ ਬਾਤ ਸੁਣਾਣੀ ਹੋਦਾ ਦਾਪਾ ਗੁਜ਼ਾਰਾ ਅੰਮੀ ਦੀ ਬਾਤ ਸੁਣਾਣੀ ਹੋਦਾ ਦਾਪਾ ਗੁਜ਼ਾਰਾ ਜਾਨਾ ਬਸ ਗੁਜ਼ਰਨ ਦੇ ਹਾਂ ਆਉਂਦੇ ਸੁਣਾਣੇ ਰੱਬ ਦੀ ਸੁੱਖੇ ਰੱਬ ਦੀ ਸੁੱਖੇ ਹੋਦਾ ਦਾਪਾ ਗੁਜ਼ਾਰਾ

I'm to ਹਲਦੀ ਕਿਹ ਨਾ ਮੱਲਿਆ ਕੋ ਨਾ ਫਰਤਿਆ ਹੋਈ ਨਾ ਕਿਸੇ ਗੱਲ ਦੀ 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 ਸਤ ਪਹਿਲਾਂ ਸੰਗਤ ਨੂੰ ਪੰਜ ਪੀਰਾਂ ਮੇਰੇ ਦਰਬਾਰ ਕੋ ਮੁਬਾਰਕਾ ਮਣਾਰੇ ਦੀਆਂ ਫੇਰ ਤੋਂ ਬਹੁਤ ਸੁਖੀ ਵਧੀਆ ਖਵਾਲ ਸੁਫੀ ਵੀ ਪਹੁੰਚੇ ਨੇ ਔਰ ਵੀ ਸਿੰਗਲ ਬਹੁਤ ਸੁਪਿਕ ਮੌਜ ਰਹੇ ਨੇ ਬਾਕੀ ਗੁਰੂ ਕਾ ਲੰਗਰ ਟੁੱਟ ਪੱਤੇਗਾ ਇਹ ਮੇਲਾ ਚਾਰਵੀ ਮੇਲਾ ਵਾ ਪੂਰੇ 40 ਸਾਲ ਹੋ ਗਏ 40 ਸਾਲ ਵਿੱਚ ਸਾਲ ਦੇ ਵਿੱਚ ਦੋ ਮੇਲੇ ਹੁੰਦੇ ਨੇ ਦੇਖੋ ਜੀ ਇੱਕ ਇੱਕ ਚੰਦਰੀ ਨੂੰ ਇੱਕ ਆਪਣੇ ਮਈ ਦੇ ਮਹੀਨੇ 40 ਸਾਲ ਦੀ 2 ਮਹੀਨੇ ਅੰਨੇ 1 ਸਾਲ ਦੇ ਵਿੱਚ ਹੀ ਬਾਕੀ ਤੁਸੀਂ ਲਾ ਲਓ ਵੀ 80 ਮਹੀਨੇ ਹੋ ਗਏ ਕਿਸ 40 ਸਾਲ ਦੇ ਵਿੱਚ ਜੈਪੀਰਾਂ ਦੀ ਜੈ ਮਸਤਾਂ ਸੰਕਾ ਬਹੁਤ ਦੂਰ ਦੂਰ ਪਹੁੰਚੇ ਨੇ ਦੇਸ਼ਾਂ-ਪੇਸ਼ਾਂ ਦੇ ਪਹੁੰਚੇ ਨੇ ਬਹੁਤ ਦੂਰੀਂ ਦੂਰ ਸੰਕਾ ਪਹੁੰਚੀ ਨੇ ਕਿਸੇ ਗੱਲ ਦੀ ਕੋਈ ਕਮੀ ਨਹੀਂ ਇੱਥੇ ਸੱਚੀ ਮੰਨਤ ਜਿਹੜੇ ਕੋਈ ਮਰਦ ਮੰਗਦਾ ਉਹ ਇੱਥੇ ਝੋੜੀਆਂ ਭਰ ਕੇ ਮਿਲਦੀਆਂ ਨੇ ਬਾਕੀ ਕਿਸੇ ਗੱਲ ਦੀ ਕੋਈ ਕਮੀ ਨਹੀਂ ਗੀ ਤੇ ਲੇ ਕਿਹਦੇ ਪਾਪਾ ਜੀ ਬਿਲਕੁਲ ਮੁਖ ਸੇਵਾਦਾਰ ਹੈ ਕਤਿਨ ਸ਼ੀਨਾ ਤੇ ਪੰਜੇ ਪੀਰਾਂ ਨੇ ਬਣਾਇਆ ਵਾ ਆ ਸੰਤਾਂ ਨੇ ਬਣਾਇਆ ਵਾ ਸ਼ੰਕਰੀ ਨਾ ਸਜਾ ਵੀ ਹੋਮਾ ਮਾ ਕੇ ਪਹੁੰਚੋ ਸਾਰਿਆਂ ਨੂੰ ਡੇਰੇ ਬੋਨੋ ਮਾਰਕਾ ਮੈਂ ਤਾਂ ਇਹ ਤੁਹਾਨੂੰ ਬਹੁਤ-ਬਹੁਤ ਧੰਨਵਾਦ ਜਿੰਨੇ ਵੀ ਪੱਤਰਕਾਰ ਭਾਈਚਾਰਾ ਟੀਵੀ ਚੈਨਲ ਪਹੁੰਚੇ ਨੇ ਸਾਰਿਆਂ ਦੇ ਇੱਥੇ ਪੁੱਛਣ ਦੇ ਸਾਈ ਪੰਨੇ ਸਾਹਿਬ ਜੀ ਜੋ ਸਤਿਵਾਰ ਦੇ ਮੁਖਤ ਸੇਵਾਦਾਰ ਨੇ ਉਹਨਾਂ ਵੱਲੋਂ ਬਹੁਤ-ਬਹੁਤ ਧੰਨਵਾਦ ਪ੍ਰਬੰਧਕ ਕਮੇਟੀ ਵੱਲੋਂ ਤੁਹਾਡਾ ਬਹੁਤ-ਬਹੁਤ ਧੰਨਵਾਦ ਇਹ ਜੀ ਜਿਹੜਾ 40ਵਾਂ ਮੇਲਾ ਇਹ ਤੇ ਹਰ ਸਾਲ ਬਹੁਤ ਹੀ ਸ਼ਰਧਾ ਦੇ ਨਾਲ ਧੂਮ ਧੜਕੇ ਦੇ ਨਾਲ ਮੇਲਾ ਜਿਹੜਾ ਹਰ ਸਾਲ ਸਾਈਂ ਜੀ ਸਾਈਂ ਪੰਨੇ ਸਾਹਿਬ ਜੀ ਜਿਹੜਾ ਸੰਗਤਾਂ ਦੇ ਸਹਿਯੋਗ ਤੇ ਨਾਲ ਕਰਵਾਉਂਦੇ ਨੇ ਔਰ ਇਸ ਸਥਾਨ ਤੇ ਸੂਫੀ ਕਲਾਕਾਰ ਪੁੱਜਦੇ ਆ ਔਰ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਪੁੱਜਦੀ ਆ ਔਰ ਬਹੁਤ ਦੂਰ ਦੂਰ ਤੋ ਸਾਂਗੇ ਤੇ ਇੱਥੇ ਨਕਮ ਹੱਥ ਧੋਣ ਵਾਸਤੇ ਪਹੁੰਚ ਲਈ ਹੈ ਅਰੇ ਇਸ ਦਰਬਾਰ ਵਿੱਚ ਹਰ ਇੱਕ ਦੀ ਮਨੋ ਕਾਮਨਾ ਭਾਵਨਾ ਪੂਰੀ ਹੁੰਦੀ ਹੈ ਅੱਜ ਜੋ ਗੱਲ ਕਰੀਏ ਤਾਂ ਸੂਫੀ ਕਲਾਕਾਰ ਜਿਹੜੇ ਕਵਾਲ ਹੈ ਉਹ ਮਲੇਰਕੋਡਣੋਂ ਤੋਂ ਪਹੁੰਚੇ ਹੋਏ ਨੇ ਉਹ ਤੋਂ ਇਲਾਵਾ ਬਿੰਦੂ ਵਾਲੀ ਆ ਜੀ ਚਮਕੌਰ ਸਾਹਿਬ ਕਰਤੇਜ ਕੋਮਲ ਜੀ ਉਤੋਂ ਇਲਾਵਾ ਧਿਮਾਨ ਸਿਸਟਰ ਮੰਡੀ ਗਵਿੰਦਗੜ੍ਹ ਤੋਂ ਉਹ ਵੀ ਆ ਕੇ ਇਸ ਦਰਬਾਰ ਵਿੱਚ ਆਜ ਨਹੀਂ ਭਰਨਗੇ ਜਿਹੜੀ ਉਮਰ ਉਹ ਅਸੀਂ ਦੇਖਾਂ 55 ਤੋਂ ਹੀ ਜਾੜੀ ਕੇ ਪੂਰੀਆਂ ਬਣਾਦਾ ਪੂਰੀਆਂ ਹੁੰਦੀਆਂ ਨੇ ਦਿਲ ਦੀਆਂ ਜੋ ਵੀ ਮੰਗਦੇ ਆਪਾਂ ਬਹੁਤ ਪੂਰਾ ਹੁੰਦਾ ਅਸੀਂ ਛੋੜੇ ਹੁੰਦੇ ਆ ਨਾ ਚਰਨਾ ਜ ਰਹੇ ਹਾਂ ਉਹ ਸੇਵਾ ਕਰਦੇ ਆ ਬਾਬਾ ਮਰੀ ਸਾਹਿਬ ਪੰਜ ਪੀਰ ਇਹ ਸਾਡੇ ਦੋਵੇਂ ਇਕੱਠੇ ਨੇ ਜੀ ਸਾਡੇ ਪਿੰਡ ਦੀ ਸਾਰੀ ਸਲੂਸੀ ਨਗਰ ਦੇ ਨਾਲ ਇਹ ਬਾਬਾ ਪੰਜ ਪੀਰ ਤੇ ਬਾਬਾ ਮਰੀ ਸਾਹਿਬ ਦਾ ਮੇਲਾ ਇਕੱਠੇ ਹੋ ਕੇ ਮਨਾਇਆ ਜਾਂਦਾ ਬਹੁਤ ਧੂਮਤਾ ਬਹੁਤ ਦੂਰ ਦੂਰ ਦੇ ਸੰਗਤ ਹੋਈ ਆ ਅੱਜ ਵੀ ਮੜੋ ਦੇ ਮਕਾਵੜਾ ਪੂਰੀਆਂ ਕਰਦੀ ਆ ਜਦਿਆਂ ਨੂੰ ਤਾਂ ਪੂਰੀਆਂ ਆਉਂਦੀਆਂ ਨੇ ਜਾਂ ਬਾਬਾ ਮਰੀ ਜਾਂ ਪੰਜ ਪੀਰ